ਸਤਿ ਸ੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੁਹਾਨੂੰ ਵੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ ਸਾਰਿਆਂ ਨੂੰ।
ਹਾਂ।
ਤੇ ਸਾਡੇ ਬਹੁਤ ਸੋਹਣੇ ਬੱਚੇ ਨੇ ਇਹ ਸਾਡੇ ਭਾਈ, ਇਹਨਾਂ ਤੋਂ ਵੱਧ ਤੋਂ ਵੱਧ ਉਹ ਲਿਆ ਕਰੋ। ਕੀ ਕੁਛ ਹੁੰਦਾ ਤੁਹਾਡੇ ਕੋਲੇ, ਦੱਸੋ ਬੋਲ ਕੇ।
ਸੁੱਕੀਆਂ ਦਾਲਾਂ ਹੈਗੀ ਸੀ।
ਕੀ ਕੁਛ?
ਸੁੱਕੀਆਂ ਦਾਲਾਂ ਸਾਰੀ ਹੈਗੀ।
ਸਾਰੀਆਂ?
ਹਾਂਜੀ, ਮੂੰਗੀ ਮਸਰੀ, ਸਾਬਤ ਮੂੰਗੀ, ਕਾਲੇ ਛੋਲੇ, ਛੋਲਿਆਂ ਦੀ ਦਾਲ, ਰਾਜਮਾ, ਕਾਲੇ ਧੋਤੀ।
ਸਾਰੇ ਜਾਣੇ ਭਾਈ ਨੇੜੇ ਨੇੜੇ ਪਿੰਡਾਂ ਵਾਲੇ ਜਿਹੜੇ ਮਾਨਸਾ ਏਰੀਏ ਦੇ ਸਾਰੇ ਜਾਣੇ ਇਹਨਾਂ ਤੋਂ ਲਿਆ ਕਰੋ ਸੁੱਕੀਆਂ ਦਾਲਾਂ, ਹਨਾ। ਬਾਈ ਦੇ ਡੈਡੀ ਬਹੁਤ ਵਧੀਆ ਨੇ।
ਹਾਂ, ਪੰਜ ਰੁਪਏ ਘਟਾ ਦਾ।
ਤੇ ਪੰਜ ਰੁਪਏ।
ਹਾਂਜੀ।
ਤੇ ਹੁਣ ਤੂੰ ਕੀ ਕਰਨਾ ਹੈ ਉਰੇ ਮੇਰੇ ਕੋਲੇ?
ਚਾਹ ਚਾਹ
ਚਾਹ ਪੀਣਾ ਹੈ? ਤੂੰ ਗੁਆਂਢੀਆਂ ਨੂੰ ਦਿੱਤੀ ਨਹੀਂ ਪਕੌੜਿਆਂ ਨਾਲ ਚਾਹ ਨਾ, ਉਹਨਾਂ ਦੇ ਵੀ ਦੇ ਵਿੱਚ ਪਾ ਦਾਂਗੇ ਆਪਾਂ।
ਹਾਂ।
ਬਹੁਤ ਮਾੜੀ ਗੱਲ ਹੈ ਭਾਈ, ਦਿਆ ਕਰੋ ਜੇ ਕਿਸੇ ਪ੍ਰੋਗਰਾਮ ਹੁੰਦਾ, ਚਾਹ ਪਕੌੜੇ ਦੇਣੇ ਚਾਹੀਦੇ ਆ ਨਾ ਵੀ।
ਹਾਂਜੀ।
ਬੱਚਿਆਂ ਨੂੰ ਭੁੱਖ ਲੱਗੀ ਸੀ, ਫਿਰ ਕੀ ਹੋ ਗਿਆ ਨਾ।
ਮੈਂ ਡੈਡੀ ਵੀ ਭੁੱਖਾ ਸੀ।
ਹੁਣ ਆਪਾਂ ਚਾਹ ਬਣਾਉਣੀ ਜੀ, ਆਹ ਜੱਗ ਪਿਆ ਇਹਨਾਂ ਦਾ, ਆਪਾਂ ਚਾਹ ਦੁੱਧ ਪਾ ਕੇ ਹਨਾ, ਤੇ ਆਪਾਂ ਹੁਣ ਚਾਹ ਬਣਾ ਕੇ ਦਿੰਨੇ ਇਹਨਾਂ ਨੂੰ। ਠੀਕ ਹੈ ਜੀ।
ਮੈਂ ਬ- ਬਣਾਈ ਜਾਂਦਾ ਸੀ ਬਾੜੀ ਦਾ ਗੇਟ ਇੱਥੋਂ। ਆਜੋ ਤੁਹਾਨੂੰ ਘਰੇ ਦਿਖਾਉਣਾ ਜਾ ਕੇ ਜੀ। ਆਹ ਦੇਖੋ ਇੱਧਰ ਮੈਂ ਬਣਾਈ ਨਾ ਬਾੜੀ ਦਾ ਗੇਟ ਜੀ, ਤੇ ਇਹਨੂੰ ਬਣਾ ਲਈਏ ਆਪਾਂ, ਤਿਆਰ ਕਰ ਲਈਏ ਇਹਨੂੰ, ਫਿਰ ਤੁਹਾਨੂੰ ਦਿਖਾਵਾਂਗੇ। ਤੇ ਇੱਧਰ ਆਪਣੀ ਮੱਝਾਂ ਖੜੀਆਂ ਤੇ ਮੰਮੀ ਹੁਣ ਗਈ ਹੈ ਜੀ ਵਿਆਹ ਤੇ। ਕੁਛ ਇਸ ਤਰ੍ਹਾਂ ਦਾ ਬਣ ਗਿਆ ਜੀ, ਤੇ ਐਂਡ ਤੱਕ ਦੇਖੀ ਜਾਇਓ।
ਕੋਠੇ ਦੇ ਉੱਤੇ ਬੈਠੇ ਹਾਂ ਜੀ ਆਪਾਂ, ਉੱਪਰ ਚੱਕ ਲਈ। ਅਰਮਾਨ ਬੈਠਾ ਸੀਗਾ, ਮੈਂ ਵੀ ਤਾਂ ਆ ਗਈ ਪੱਲੀਆਂ ਜਿਹੀਆਂ ਲੈ ਕੇ। ਕੁਛ ਕੱਲ੍ਹ ਬਣਾ ਲਿਆ ਸੀ ਪੱਲੜ ਜਿਹਾ ਮੈਂ ਸੂਈਆਂ ਨਾਲ, ਕੁਛ ਮੈਂ ਅੱਜ ਬਣਾਉਣ ਦੀ ਕੋਸ਼ਿਸ਼ ਕਰੂੰਗਾ। ਪਈ ਹੈ ਮੇਰੀ ਸੂਈ ਧਾਗਾ। ਤੇ ਆਹ ਪੀ ਰਹੇ ਹਾਂ ਆਪਾਂ ਚਾਹ, ਉੱਪਰ ਹੀ ਚੱਕ ਲਏ ਕੋਠੇ ਤੇ। ਅਰਮਾਨ ਕਹਿੰਦਾ ਮੈਂ ਨਹੀਂ ਪੀਂਦਾ, ਮੈਂ ਆਪਦੀ ਪੀ ਰਹੀ ਹਾਂ ਤੇ ਪੜ੍ਹਾਈ ਕਰ ਰਿਹਾ। ਇਹ ਪੜ੍ਹਾਈ ਕਰੀ ਜਾਂਦਾ ਜੀ। ਆ ਪੈਨ ਤਾਂ ਆਪ ਪਿਆ, ਪੜ੍ਹਾਈ ਤੇ ਕਿਹੜੀ ਕਰਦਾ, ਦੇਖਿਓ ਕਾਪੀ ਦੇ ਉੱਤੇ ਪੈਨ ਪਿਆ, ਪੜ੍ਹਾਈ ਨਹੀਂ ਦਿਖੀ ਜਾਂਦਾ ਹੈ।
ਆਨਸਰ ਤਾਂ ਲਈ ਮੈਂ।
ਅੱਛਾ, ਤੇ ਆਪਾਂ ਗਏ ਸੀਗੇ ਜੀ ਸ਼ਗਨ ਤੇ। ਆਪਾਂ ਗਏ ਸੀ ਸ਼ਗਨ ਤੇ, ਆਪਣੇ ਗੁਆਂਢੀਆਂ ਦੇ ਸ਼ਗਨ ਸੀ ਕੁੜੀਆ ਦਾ। ਤੇ ਆਪਾਂ ਸ਼ਗਨ ਦੇ ਕੇ, ਕੁੜੀ ਤਿਆਰ ਨਹੀਂ ਹੋਈ ਸੀ, ਸ਼ਗਨ ਦੇ ਕੇ ਫੜਾ ਕੇ ਆ ਗਏ, ਚਾਹ ਪਾਣੀ ਪੀ ਆਏ। ਥੋੜ੍ਹੇ ਦੂਰ ਸੀਗਾ ਘਰ, ਸੱਤ ਅੱਠ ਘਰ ਅੱਗੇ ਸੀ ਆਪਣੇ ਤੋਂ। ਤੇ ਹੁਣ ਆਪਾਂ ਘਰ ਦੀ ਚਾਹ ਬਿਨਾਂ ਤਾਂ ਨਜ਼ਾਰਾ ਜਿਹਾ ਨਹੀਂ ਆਉਂਦਾ, ਕਿੰਨੀ ਮਰਜ਼ੀ ਪੀ ਜਾਈਏ ਚਾਹ। ਮੈਂ ਥੱਲੇ ਤੇਰੀ ਬੈਠੀ ਕੈਮਰਾ ਹਨਾ ਅਰਮਾਨ, ਜਿਹੜੀ ਮੈਂ ਕਰਕੇ ਗਈ ਸੀ ਉਹ ਸਾਰੀ ਪੀ ਗਿਆ ਸੀ ਕਿ ਉਹਨਾਂ ਨੂੰ ਪਾਤੀ ਸੀ ਜਿਹੜੇ ਕਰ ਆਏ ਸੀ ਉਹ?
ਹੋਰ ਹੂੰ ਥੋੜੀ ਜਿਹੀ ਬਾਟੀ ਦੋ।
ਅੱਛਾ, ਇੱਧਰ ਪੜ੍ਹਾਈ ਹੋ ਰਹੀ ਹੈ ਜੀ, ਦੇਖਿਓ ਜੀ, ਦੋ ਮਿੰਟ ਹੋ ਗਏ, ਪੈਨ ਉੱਥੇ ਪਿਆ ਵਿਚਾਰਾ, ਹੈ ਨਾ ਅਰਮਾਨ?
ਹੂੰ ਇੰਨਾ ਗਾ ਆਨਸਰ ਆਪੇ ਭਰ ਲਿਆ ਮੈਂ, ਇੰਨੇ ਇੱਕ ਪੇਜਾ ਡੇਢ ਪੇਜਾ ਆਪ ਕੀਤਾ ਮੈਂ।
ਪੈਨ ਕਿੱਥੇ ਪਿਆ? ਅੱਛਾ, ਪੜ੍ਹਾਈ ਹੋ ਰਹੀ ਹੈ ਫਿਰ ਤਾਂ। ਕੋਠੇ ਦਾ ਦੇਖੋ ਵਿਊ ਕਿੰਨਾ ਘੈਂਟ ਆ ਰਿਹਾ ਹੈ।
ਹੁਣ ਆਪਾਂ ਪੀਂਦੇ ਹਾਂ ਜੀ ਚਾਹ ਤੇ ਤੁਹਾਨੂੰ ਦਿਖਾਉਂਦੇ ਰਹਾਂਗੇ, ਪੱਲੀ ਬਣਾਉਂਦੇ ਵੀ ਦਿਖਾਵਾਂਗੇ ਜੀ ਤੁਹਾਨੂੰ। ਬਣਾਉਣ ਲੱਗਦੇ ਹਾਂ, ਸੂਈ ਨਾਲ ਬਣਾਈ ਆ ਪੱਲੀ ਐਤਕੀ, ਕੁਛ ਤਾਂ ਬਣਾ ਕੇ ਭੇਜਤੀਆਂ ਸੀ ਉਹਨਾਂ ਨੇ ਪਿੰਡ ਵਾਲਿਆਂ ਨੇ, ਕੁਛ ਆਪਾਂ ਸੂਈ ਨਾਲ ਬਣਾ ਰਹੇ ਹਾਂ ਹੁਣ, ਮਸ਼ੀਨ ਖਰਾਬ ਹੋ ਜਾਂਦੀ ਹੈ ਪੱਲੀ ਨਾਲ।
ਇੱਧਰ ਮੈਂ ਕਰ ਰਿਹਾ ਜੀ ਪੜ੍ਹਾਈ, ਦੇਖੋ ਇੱਧਰ ਮੰਮੀ ਪੱਲੜ ਬਣਾਈ ਜਾਂਦੇ ਆ ਸੂਈਆਂ ਦੇ ਨਾਲ। ਵਿੱਚ ਵਿੱਚ ਫੋਨ ਦੇਖਣ ਲੱਗ ਜਾਂਦੇ ਆ, ਫਿਰ ਲੱਗ ਜਾਂਦੇ ਆ, ਫਿਰ ਫੋਨ ਦੇਖਣ ਲੱਗ ਜਾਂਦੇ, ਫਿਰ ਚਾਹ ਪੀਣ ਲੱਗ ਜਾਂਦੀ ਹੈ ਜੀ।
ਨਹੀਂ ਭਰਾਵਾ, ਚਾਹ ਤਾਂ ਮੈਂ ਥੋੜੀ ਜਿਹੀ ਪੀਤੀ, ਉਹਨਾਂ ਦੇ ਘਰੇ ਪੀ ਕੇ ਆਈ ਸੀ, ਫਿਰ ਐਂ ਤੈਨੂੰ ਪਤਾ ਘਰ ਦੀ ਚਾਹ ਤਾਂ ਪੀਣੀ ਪੈਂਦੀ ਹੈ ਨਾ।
ਹਾਂ, ਉਹ ਤਾਂ ਹੈ, ਪੀਣੀ ਤਾਂ ਪੈਂਦੀ ਹੈ।
ਘਰ ਦੀ ਚਾਹ ਬਿਨਾਂ ਕਿੱਥੇ ਸਰਦਾ ਅਰਮਾਨ।
ਤੇ ਜੀ ਦੇਖੋ, ਬਹੁਤ ਇਹੀ ਸਫਾਈ ਹੁੰਦੀ ਹੈ ਪਿੰਡਾਂ ਦੀ, ਪੇਂਡੂ ਗੱਲਾਂ।
ਤੂੰ ਤੂੰ ਵਗ ਜਾਈਂ ਸ਼ਗਨ ਤੇ, ਮੈਂ ਤਾਂ ਕਹਿੰਦੀ ਸੀ ਹਨਾ ਵੀ
ਮੈਂ ਹੀ ਕਰਨਾ ਸ਼ਗਨ ਤੇ ਜਾ ਕੇ।
ਸਲਾਮੀ ਦੇ ਆਉਂਦਾ ਕੁੜੀ ਨੂੰ।
ਤੇ ਜੀ ਉੱਤੇ ਹਵਾ ਵੀ ਚੱਲੀ ਜਾਂਦੀ ਹੈ ਤੇ ਧੁੱਪ ਵੀ ਲੱਗੀ ਜਾਂਦੀ, ਨਾਲ ਨਾਲ ਫੁੱਲਾ ਨਜ਼ਾਰਾ ਆਈ ਜਾਂਦਾ।
ਹਵਾ ਨਹੀਂ
ਆਹ ਦੇਖੋ, ਮਾੜੀ ਮਾੜੀ ਹਵਾ ਚੱਲੀ ਜਾਂਦੀ ਹੈ ਇੱਧਰ ਪਿੱਛੇ ਆਪਾਂ ਧੁੱਪ ਸੇਕੀ ਜਾਂਦੇ ਹਾਂ।
ਸੜੀ ਜੀ ਹਵਾ ਮੂੰਹ ਪਾੜ ਦਿੰਦੀ ਹੈ, ਮੇਰਾ ਤਾਂ ਮੂੰਹ ਖਰਾਬ ਕਰਤਾ ਇਹਨੇ
ਹੋਰ ਮੂੰਹ ਵਾਲਾ ਸੋਹਣਾ ਸੀ ਪਹਿਲਾਂ। ਦੇਖੋ ਜੀ, ਤੇ ਬਾਕੀ ਸਾਰੇ ਨਾਲ ਨਾਲ ਜੁੜੇ ਰਹੋ। ਜੋ ਫੁੱਲ ਪੱਲੜ ਜੇ ਮੰਮੀ ਨੇ ਤਿਆਰ ਕਰਤਾ, ਫਿਰ ਆਪਾਂ ਤੁਹਾਨੂੰ ਦਿਖਾਵਾਂਗੇ।
ਲਾਉਣ ਵਾਸਤੇ।
ਨਹੀਂ ਜੇ ਫੋਨ ਦੇਖ ਗਏ ਫਿਰ ਤਾਂ ਬਸ ਜੀ, ਫਿਰ ਤਾਂ ਤੁਹਾਨੂੰ ਦੋ ਚਾਰ ਦਿਨਾਂ ਤੱਕ ਮਿਲੂਗਾ ਇਹ ਦੇਖੇ।
ਵੀ ਅੱਜ ਪਵਾਇਆ ਨੈੱਟ ਭਾਈ ਨਾ, ਦੋ ਦਿਨ ਹੋ ਗਏ ਸੀ ਨੈੱਟ ਮੁੱਕ ਗਿਆ ਸੀ, ਨਾਲ ਨੈੱਟ ਮੁੱਕਿਆ, ਮੁੱਕਣ ਦੇ ਕਰਕੇ ਮਤਲਬ ਫੋਨ ਨਹੀਂ ਆਇਆ ਮੈਨੂੰ ਕਿਸੇ ਦਾ। ਉਹ ਜਿਹੜੇ ਦੂਜੇ ਫੋਨ ਤੇ ਮੇਰੀ ਬੀਬੀ ਦਾ ਫੋਨ ਹੁਣ ਵਿਚਾਰੀ ਛੋਟਾ ਫੋਨ ਹੈ, ਉਹ ਨਹੀਂ ਆ ਰਿਹਾ ਸੀ, ਮੈਨੂੰ ਬਹੁਤ ਔਖਾ ਹੋ ਗਿਆ ਸੀਗਾ। ਮੈਂ ਕਿਹਾ ਰੱਬਾ, ਸੁੰਨ ਸਰਾਏ ਹੋ ਗਈ ਸੀ ਮੇਰੀ ਜ਼ਿੰਦਗੀ 'ਚ।
ਹੋਰ ਜ਼ਿੰਦਗੀ 'ਚ ਸੁੰਨਸਰਾਏ ਹੋ ਗਏ ਸੀ ਬਿਨਾਂ ਨੈੱਟ ਤੋਂ ਹੀ।
ਅੱਜ ਸੱਤ ਵਜੇ ਫੋਨ ਦਾ ਚਾਰਜ ਕਰਾਇਆ ਤੇ ਨਾਲ ਦੀ ਨਾਲ ਚਾਨਣ ਹੋ ਗਿਆ। ਪਹਿਲਾਂ ਵਾਲੇ ਲੋਕ ਕਿਵੇਂ ਸਰਦੇ ਹੋਣਗੇ ਅਰਮਾਨ ਫੋਨਾਂ ਬਿਨਾਂ,
ਉਦੋਂ ਫੋਨ ਹੀ ਨਹੀਂ ਸੀ।
ਮਤਲਬ ਵੀ ਹਨਾ ਉਹਨਾਂ ਦੀ ਵੀ ਜ਼ਿੰਦਗੀ ਸੀ ਹਨਾ ਬਿਨਾਂ ਫੋਨਾਂ ਤੋਂ।
ਜ਼ਿੰਦਗੀ ਵੀ ਕਿੰਨੀ ਸੋਹਣੀ ਕੱਟ ਕੇ ਜਾਂਦੇ ਸੀ ਉਹ।
ਆਪਣੇ ਆਪਾਂ ਵੀ ਹੁਣ
ਅੱਧੇ ਲੋਕ ਤਾਂ ਅੱਜ ਕੱਲ੍ਹ ਫੋਨ ਦੇ ਡਿਪਰੈਸ਼ਨਾਂ 'ਚ ਮਰੀ ਜਾਂਦੇ।
ਮਰੀ ਜਾਂਦੇ ਹਾਂ। ਹੋਰ ਭਰਾਵਾ, ਤੇਰੇ ਵਰਗੇ ਜਵਾਕਾਂ ਨੂੰ ਬੜਾ ਲਾਲਚ ਆ ਹੁਣ ਤਾਂ ਫੋਨਾਂ ਦਾ।
ਮੈਂ ਇੰਨਾ ਨਹੀਂ ਵੇਖਦਾ, ਮੈਨੂੰ ਇਹਦਾ ਪਿਆਰ ਹੈ, ਇਹਦੇ ਨਾਲ ਪਿਆਰ ਹੈ ਬਹੁਤ।
ਆ ਲਓ ਜੀ, ਆ ਬੈਠੀ ਹੈ ਸਾਡੀ ਅਮਨ, ਆਈ ਹੈ ਜੀ ਕੱਪੜੇ ਸਿਲਾਈ ਕਰਾਉਣ। ਇਹ ਬੇਟੇ ਦਾ ਕੁੜਤਾ ਪਜਾਮਾ ਸਮਾਉਣ ਆਈ ਹੈ, ਗਿਆਰਾਂ ਸੌ ਰੁਪਏ ਲਵਾਂਗੀ ਮੈਂ ਸਮਾਈ ਦਾ। ਠੀਕ ਹੈ ਅਮਨ?
ਠੀਕ ਹੈ।
ਚੰਗਾ ਨੀਰੂ, ਹੁਣ ਤੂੰ ਕੋਲੇ ਐ, ਡਨ ਕਰ ਦੇ ਤੇਰੀ ਆਂਟੀ ਨੂੰ।
ਠੀਕ।
ਠੀਕ ਹੈ,
ਗਿਆਰਾਂ ਸੌ ਸਮਾਈ ਦੇਣੀ ਹੁਣ।
ਗਿਆਰਾਂ ਸੌ ਸਮਾਈ ਦੇਣੀ ਹੈ। ਹੁਣ ਤੂੰ ਮੁੱਕਰ ਨਾ, ਤੇਰੀ ਵੀਡੀਓ ਪਾ ਦੇ ਅਮਨ। ਪਕੌੜੇ ਖਾਣ ਕਿਉਂ ਨਹੀਂ ਗਈ ਤੂੰ ਅੱਜ?
ਮੈਂ ਖਾਣੇ ਨਹੀਂ।
ਕੋਠੇ ਤੇ ਬਹਿ ਕੇ ਨਜ਼ਾਰਾ ਆਉਂਦਾ ਐ, ਦੱਸ ਮੈਨੂੰ ਸਹੀ ਸੀ ਹੈ, ਵਧੀਆ ਲੱਗਦਾ ਨਾ?
ਬਹੁਤ।
ਮੈਂ ਤਾਂ ਆਖਿਆ ਤਾਂ ਵਾਲਾ ਸਟਾਫ ਵੀ ਪਾਉਣਾ ਚਾਹੀਦਾ ਨਾ ਨਾਲ ਦੀ ਨਾਲ, ਇੱਕ ਅੱਧਾ ਕਮਰਾ ਤਾਂ ਹਰੇ।
ਮਿੱਤਰੋ, ਆਪਣਾ ਹੁਣ ਸਕੂਲ ਦਾ ਕੰਮ ਵੀ ਹੋ ਗਿਆ ਤੇ ਮੰਮੀ ਦਾ ਬਸ ਥੋੜਾ ਜਿਹਾ ਆਹ ਰਹਿ ਗਿਆ ਪੱਲੜ ਬੰਨ੍ਹਣ ਵਾਲਾ। ਤੇ ਜੀ ਆਪਣਾ ਸਕੂਲ ਦਾ ਕੰਮ ਵੀ ਹੋ ਗਿਆ ਤੇ ਸੂਰਜ ਦੀ ਸੂਰਜ ਨੇ ਵੀ ਆਪਦੀ ਸਾਰਾ ਦਿਨ ਡਿਊਟੀ ਨਿਭਾਤੀ ਤੇ ਹੁਣ ਆਪਾਂ ਆਪਦੀ ਡਿਊਟੀ ਨਿਭਾਤੀ ਜੀ। ਤੇ ਹੁਣ ਚੱਲਦੇ ਹਾਂ ਆਪਾਂ ਜੀ ਨੀਚੇ। ਉਹ ਇੱਕ ਸੂਰਜ ਵੀ ਆਪਦੀ ਡਿਊਟੀ ਨਿਭਾ ਕੇ ਹੁਣ ਨੀਚੇ ਚੱਲਦਾ ਤੇ ਆਪਾਂ ਵੀ ਹੁਣ ਆਪਣਾ ਸਕੂਲ ਦਾ ਕੰਮ ਕਰ ਲਿਆ ਤੇ ਆਪਾਂ ਚੱਲਦੇ ਹਾਂ ਨੀਚੇ। ਹੁਣ ਨੀਚੇ ਮਾੜਾ ਮੋਟਾ ਕੰਮ ਹੈਗਾ, ਆਪਾਂ ਉਹ ਕਰਦੇ ਹਾਂ ਹੁਣ।